Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਨਸ਼ਿਆਂ ਨੂੰ ਰੋਕਣ ਦੇ ਲਈ Punjab ਸਰਕਾਰ ਦਾ ਵੱਡਾ ਐਕਸ਼ਨ ਦੇਖਿਆ ਜਾ ਰਿਹਾ ਹੈ। ਜੀ ਹਾਂ, ਲੁਧਿਆਣਾ ਦੇ ਤਲਵੰਡੀ ਕਲਾਂ ਦੇ ਵਿੱਚ ਬੁਲਡੋਜ਼ਰ ਚਲਾ ਦਿੱਤਾ ਗਿਆ ਤਾਂ ਇੱਕ ਨਸ਼ਾ ਤਸਕਰਾਂ ਦੇ ਘਰ ਤੇ ਜਿਹੜਾ ਕਿ ਪੀਲਾ ਪੰਜਾ ਚਲਾ ਦਿੱਤਾ ਗਿਆ। ਦੱਸਦੇ ਕਿ ਤਲਵੰਡੀ ਸਾਬੋ ਦੇ ਨਾਲ ਇਹ ਲੋਕ ਸੰਬੰਧ ਰੱਖਦੇ ਸਨ ਤੇ ਇਹਨਾਂ ਦੇ ਘਰ ਤੇ ਪੀਲਾ ਪੰਜਾ ਸਰਕਾਰ ਦੇ ਵੱਲੋਂ ਚਲਾ ਦਿੱਤਾ ਗਿਆ। War on Drugs ਸਕੀਮ ਦੇ ਤਹਿਤ ਜਿਹੜੀ ਕਿ ਪੁਲਿਸ ਫੁੱਲ ਐਕਟਿਵ ਨਜ਼ਰ ਆ ਰਹੀ ਹੈ, ਜਿਸ ਦੇ ਤਹਿਤ ਵੱਖ-ਵੱਖ ਥਾਵਾਂ ਤੇ ਪਿੰਡਾਂ ਦੇ ਵਿੱਚ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਤੇ ਹੁਣ ਇਹ ਲੁਧਿਆਣੇ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਤਲਵੰਡੀ ਕਲਾਂ ਦੇ ਵਿੱਚ ਪੀਲਾ ਪੰਜਾ ਚਲਾ ਕੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਵਧੇਰੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਲਵੰਡੀ ਕਲਾਂ ਦੇ ਵਿੱਚ ਬੁਲਡੋਜ਼ਰ ਚਲਾਇਆ ਗਿਆ ਤੇ ਨਸ਼ਾ ਤਸਕਰ ਰਾਣੀ ਤੇ ਸ਼ਿੰਦਰਪਾਲ ਦੇ ਘਰ ਜਿਹੜੀ ਕਿ ਕਾਰਵਾਈ ਕੀਤੀ ਗਈ ਹੈ। ਦੱਸ ਦਿੰਦੇ ਹਾਂ ਕਿ ਰਾਣੀ ਤੇ ਚਾਰ ਮਾਮਲੇ ਜਿਹੜੇ ਕਿ ਦਰਜ ਨੇ ਤੇ ਸ਼ਿੰਦਰਪਾਲ ਤੇ ਨੌ ਮਾਮਲੇ ਦਰਜ ਨੇ। ਤਾਂ ਫਿਲਹਾਲ ਜਿਹੜੀ ਰਾਣੀ ਉਹ ਬੇਲ ਤੇ ਬਾਹਰ ਹੈ ਤੇ ਫਰਾਰ ਜਿਹੜੀ ਕਿ ਦੱਸੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਸ਼ਿੰਦਰਪਾਲ ਜਿਹੜਾ ਕਿ ਜੇਲ੍ਹ ਦੇ ਵਿੱਚ ਹੀ ਬੰਦ ਹੈ। ਤਾਂ ਬਿਲਕੁਲ ਪਿਛਲੇ ਕਾਫੀ ਦਿਨਾਂ ਤੋਂ Punjab ਸਰਕਾਰ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਨਸ਼ੇ ਨੂੰ ਪੂਰੇ ਤਰੀਕੇ ਦੇ ਨਾਲ Punjab ਚੋਂ ਖਤਮ ਕਰਨ ਦੇ ਲਈ ਇਹ ਵੱਖ-ਵੱਖ ਉਪਰਾਲੇ, ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਨੇ, ਜਿਸ ਦੇ ਤਹਿਤ ਪਿਛਲੇ ਕਈ ਦਿਨਾਂ ਦੇ ਵਿੱਚ ਜਲੰਧਰ, ਫਿਰੋਜ਼ਪੁਰ, ਪਟਿਆਲਾ ਤੇ ਹੋਰ ਵੀ ਕਈ ਥਾਵਾਂ ਤੇ ਅਚਨਚੇਤ ਚੈਕਿੰਗ ਕੀਤੀ ਜਾ ਰਹੀ ਹੈ। ਪਿੰਡਾਂ ਦੇ ਵਿੱਚ ਜਾ ਕੇ ਪੁਲਿਸ ਦੀ ਫੁੱਲ ਫੋਰਸ ਟੀਮ ਜਿਹੜੀ ਕਿ ਘਰ ਦੇ ਵਿੱਚ ਚੈਕਿੰਗ ਕਰ ਰਹੀ ਹੈ ਤੇ ਜਿਨ੍ਹਾਂ ਤੇ ਸ਼ੱਕ ਹੈ, ਸ਼ੱਕੀ ਵਿਅਕਤੀਆਂ ਤੇ ਜਿਹੜਾ ਕਿ ਫੁੱਲ ਐਕਸ਼ਨ ਜਿਹੜਾ ਕਿ ਤੁਰੰਤ ਲਿੱਤਾ ਜਾ ਰਿਹਾ, ਉਹਨਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਜਾ ਰਹੇ ਨੇ। ਨਸ਼ਾ ਤਸਕਰਾਂ ਦੇ ਘਰਾਂ ਤੇ ਜਿਹੜਾ ਕਿ ਬੁਲਡੋਜ਼ਰ ਐਕਸ਼ਨ ਲਿੱਤਾ ਜਾ ਰਿਹਾ। ਜੀ ਹਾਂ, ਪੀਲਾ ਪੰਜਾ ਚਲਾਇਆ ਜਾ ਰਿਹਾ ਤੇ ਇਹ ਖਬਰ ਲੁਧਿਆਣਾ ਤੋਂ ਇਸ ਵੇਲੇ ਸਾਹਮਣੇ ਆ ਰਹੀ ਹੈ, ਜਿੱਥੇ ਤਲਵੰਡੀ ਕਲਾਂ ਦੇ ਵਿੱਚ ਇਹ ਐਕਸ਼ਨ ਜਿਹੜਾ ਕਿ ਪੁਲਿਸ ਦੇ ਵੱਲੋਂ ਲਿੱਤਾ ਜਾ ਰਿਹਾ ਤੇ ਪੁਲਿਸ ਦਾ ਕਹਿਣਾ ਹੈ ਕਿ ਇਹ ਲੋਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੇ ਕਿ ਨਸ਼ੇ ਦੇ ਵਿੱਚ ਲਾਉਂਦੇ ਨੇ, ਨਸ਼ੇ ਦੇ ਵਿੱਚ ਉਹਨਾਂ ਦਾ ਜਿਹੜਾ ਕਿ ਪੂਰਾ ਫਿਊਚਰ, ਆਉਣ ਵਾਲਾ ਭਵਿੱਖ ਬਰਬਾਦ ਕਰਦੇ ਨੇ ਤੇ ਇਹਨਾਂ ਤੇ ਪੂਰਾ ਐਕਸ਼ਨ ਜਿਹੜਾ ਕਿ ਹੁਣ ਪੁਲਿਸ ਲੈ ਰਹੀ ਹੈ ਤੇ ਤਿੰਨ ਮਹੀਨਿਆਂ ਦੇ ਵਿੱਚ ਨਸ਼ੇ ਨੂੰ Punjab ਚੋਂ ਪੂਰੀ ਤਰੀਕੇ ਦੇ ਨਾਲ ਜਿਹੜਾ ਕਿ ਖਤਮ ਕਰਨ ਦਾ ਇਹ ਐਲਾਨ ਜਿਹੜਾ ਕਿ ਕੀਤਾ ਜਾ ਚੁੱਕਿਆ ਹੈ, ਜਿਸ ਦੇ ਤਹਿਤ ਇਹ ਐਕਸ਼ਨ ਜਿਹੜੇ ਕਿ ਲਿੱਤੇ ਜਾ ਰਹੇ ਨੇ। ਤੇ ਫਿਲਹਾਲ ਇਹਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਰਾਣੀ ਨੂੰ ਵੀ ਜਿਹੜੇ ਕਿ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਉਹ ਫਰਾਰ ਦੱਸੀ ਜਾ ਰਹੀ ਹੈ, ਜਿਸ ਦੇ ਉੱਤੇ ਚਾਰ ਮਾਮਲੇ ਦਰਜ ਨੇ ਤੇ ਸ਼ਿੰਦਰਪਾਲ ਜੋ ਕਿ ਜੇਲ੍ਹ ਦੇ ਵਿੱਚ ਹੀ ਬੰਦ ਹੈ, ਉਸ ਤੇ ਨੌ ਮਾਮਲੇ ਜਿਹੜੇ ਕਿ ਦਰਜ ਨੇ।